ਬੁੱਧਵਾਰ ਨੂੰ ਜ਼ਿਲ੍ਹਾ ਜਲੰਧਰ ਦਿਹਾਤੀ ਦੀ ਪੁਲਿਸ ਵੱਲੋਂ ਪੰਜਾਬ ਪਬਲਿਕ ਆਊਟਰੀਚ ਪ੍ਰੋਗਰਾਮ ਤਹਿਤ ਸਬ ਡਵੀਜ਼ਨ ਫਿਲੌਰ ਦੇ ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਪੰਚਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਗਿੱਲ ਰਿਜ਼ੋਰਟ ਵਿਖੇ ਰੱਖੀ ਗਈ, ਜਿਸ ਵਿੱਚ ਡੀਐਸਪੀ ਸਬ ਡਵੀਜ਼ਨ ਫਿਲੌਰ ਸਰਦਾਰ ਸਰਵਨ ਸਿੰਘ ਬੱਲ, ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ, ਚੌਂਕੀ ਇੰਚਾਰਜ ਲਸਾੜਾ ਸੁਖਦੇਵ ਸਿੰਘ ਅਤੇ ਚੌਂਕੀ ਇੰਚਾਰਜ ਅੱਪਰਾ ਨਿਰਮਲ ਸਿੰਘ, ਵਿਜੇ ਕੁਮਾਰ ਮੁੱਖ ਮੁਨਸ਼ੀ ਥਾਣਾ ਫਿਲੌਰ ਮੌਜੂਦ ਸਨ। ਮੀਟਿੰਗ ਨੂੰ ਸੰਬੋਧਨ ਕਰਦਿਆਂ ਸ੍ਰੀ ਬੱਲ ਨੇ ਪਿੰਡਾਂ ਦੇ ਮੋਹਤਬਰਾਂ ਨੂੰ ਨਸ਼ੇ ਦੇ ਕਾਲੇ ਦੌਰ ਨੂੰ ਜੜ੍ਹੋਂ ਖਤਮ ਕਰਨ ਲਈ ਇਕਜੁੱਟ ਹੋ ਕੇ ਕੰਮ ਕਰਨ ਦੀ ਅਪੀਲ ਕਰਦਿਆਂ ਕਿਹਾ ਕਿ ਸੂਬੇ ਦੀ ਨੌਜਵਾਨੀ ਨੂੰ ਨਸ਼ੇ ਤੋਂ ਬਾਹਰ ਰੱਖਣ ਲਈ ਪਹਿਲਾਂ ਨਸ਼ੇ ਦੇ ਤਸਕਰਾਂ ਨੂੰ ਨੱਥ ਪਾਉਣੀ ਜ਼ਰੂਰੀ ਹੈ, ਜੋ ਕਿ ਪਿੰਡ ਵਾਸੀਆਂ ਦੇ ਸਹਿਯੋਗ ਦੇ ਬਗੈਰ ਸੰਭਵ ਨਹੀਂ ਹੈ। ਉਨ੍ਹਾਂ ਕਿਹਾ ਕਿ ਜੇਕਰ ਕੋਈ ਨੌਜਵਾਨ ਨਸ਼ੇ ਦੀ ਆਦਤ ਤੋਂ ਪੀੜਤ ਹੈ ਤਾਂ ਉਸ ਨੂੰ ਗਲ ਨਾਲ ਲਾ ਕੇ ਸਰਕਾਰ ਵੱਲੋਂ ਚਲਾਏ ਜਾ ਰਹੇ ਨਸ਼ਾ ਛੁਡਾਊ ਕੇਂਦਰਾਂ ਵਿੱਚ ਜ਼ਰੂਰ ਦਾਖਲ ਕਰਵਾਇਆ ਜਾਵੇ ਤਾਂ ਜੋ ਨੌਜਵਾਨਾਂ ਦੀ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ। ਉਨ੍ਹਾਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਉਹ ਨਸ਼ਾ ਵੇਚਣ ਛੱਡ ਕੇ ਆਮ ਨਾਗਰਿਕਾਂ ਵਾਂਗ ਜੀਵਨ ਬਸਰ ਕਰਨ। ਉਨ੍ਹਾਂ ਕਿਹਾ ਕਿ ਪੁਲਿਸ ਹਮੇਸ਼ਾ ਆਮ ਲੋਕਾਂ ਦੀ ਸੇਵਾ ਲਈ ਵਚਨਬੱਧ ਹੈ। ਇਸ ਮੌਕੇ ਜਗਤ ਰਾਮ ਭੱਟੀ ਪ੍ਰਧਾਨ, ਜਸਪਾਲ ਸਿੰਘ ਪਾਲਾ ਗੜਾ, ਅਮਰੀਕ ਸਿੰਘ ਭਾਰ ਸਿੰਘਪੁਰ, ਦੀਪਕ ਰਸੂਲਪੁਰੀ ਪ੍ਰਧਾਨ ਅੰਬੇਡਕਰ ਸੈਨਾ, ਹਰਿੰਦਰ ਸਿੰਘ ਸੈਣੀ ਪੰਚ, ਨਿਰਮਲ ਸਿੰਘ ਕਾਕਾ ਨਗਰ, ਪ੍ਰੀਤਮ ਰਾਮ ਸ਼ੌਂਕੀ ਸਰਪੰਚ ਸੈਫਾਬਾਦ, ਮੁਕੇਸ਼ ਕੁਮਾਰ ਦਦਰਾ, ਨਿਰਮਲ ਰਤੂ, ਦਵਿੰਦਰ ਸਿੰਘ ਲਸਾੜਾ, ਜਗਜੀਤ ਸਿੰਘ, ਹਰਜੀਤ ਸਿੰਘ ਮੰਡੀ, ਚਰਨ ਸਿੰਘ, ਚਮਨ ਲਾਲ, ਸਤਪਾਲ ਚੀਮਾ ਅਤੇ ਹੋਰ ਪੰਚ ਸਰਪੰਚ ਹਾਜ਼ਰ ਸਨ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਲਾ ਦੀ ਖਾਸ ਰਿਪੋਰਟ।
ਮਰ ਚੁੱਕੇ ਹੈ ਔਰ ਕੁਝ ਲੋਕ ਹੈ ਉਹ ਜਿਹੜੇ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਆਪਾਂ ਵਿਦੇਸ਼ਾਂ ਵਿੱਚ ਗਏ ਆ। ਔਰ ਜੇ ਆਪਾਂ ਪੰਜਾਬ ਦੇ ਵਿੱਚ ਨਿਗਾਹ ਮਾਰ ਕੇ ਦੇਖੀਏ, ਆਪਣਾ ਪੰਜਾਬ ਖਾਲੀ ਪਿਆ ਹੈ ਔਰ ਉਹਦੇ ਵਿੱਚ ਲੋਕਾਂ ਨੇ ਕੱਲੀ ਕੱਲੀ ਵੋਟ ਪਾ ਕੇ ਪੰਚਾਇਤਾਂ ਨੂੰ ਸ਼ਕਤੀ ਦਿੱਤੀ ਹੈ। ਔਰ ਆਪਾਂ ਆਪਣੇ ਅੰਦਰ ਵੀ ਝਾਤੀ ਮਾਰਨੀ ਹੈ ਵੀ ਇਹ ਜਿਹੜੀ ਆਸਾਂ ਉਮੀਦਾਂ ਦੇ ਨਾਲ ਲੋਕਾਂ ਨੇ ਸਾਨੂੰ
ਗੱਲ ਤਾਂ ਸਾਰੇ ਜਣੇ ਕਰ ਰਹੇ ਸੀਗੇ ਕਿ ਨਸ਼ਾ ਜਿਹੜਾ ਆ ਉਹ ਜੜ੍ਹ ਤੋਂ ਖਤਮ ਕਰਨਾ। ਜੜ੍ਹ ਤੋਂ ਖਤਮ ਕਰਨ ਦਾ ਮਤਲਬ ਹੀ ਜੜ੍ਹ ਨੂੰ ਪੱਟਣ ਤੋਂ, ਠੀਕ ਹੈ ਜੀ। ਮੇਰਾ ਸਰ ਤੁਹਾਡੇ ਨਾਲ ਸਵਾਲ ਕਰਨ ਦਾ ਇਹ ਮਕਸਦ ਆ ਕਿ ਇਸ ਏਰੀਏ ਨੂੰ ਸਰ ਤੁਸੀਂ ਦੇਖਣਾ, ਕਿਉਂਕਿ ਇੰਚਾਰਜ ਤੁਸੀਂ ਹੋ, ਠੀਕ ਹੈ ਜੀ। ਜਿੰਨੀਆਂ ਚੌਂਕੀਆਂ ਆਉਂਦੀਆਂ ਹੋਣਗੀਆਂ ਸ਼ਾਇਦ ਉਹ ਵੀ ਸਾਡੇ ਅੰਡਰ ਹੀ ਆਉਂਦੀਆਂ ਹੋਣਗੀਆਂ। ਤਾਂ ਜਿਹੜਾ ਗਰਾਊਂਡ ਲੈਵਲ ਆ ਉਹ ਸਰ ਤੁਹਾਨੂੰ ਪਤਾ, ਉਸ ਤੋਂ ਬਾਅਦ ਡੀਐਸਪੀ ਸਾਹਿਬ ਨੂੰ ਅਸੀਂ ਕਰਨਾ, ਠੀਕ ਹੈ ਜੀ। ਉਹਨਾਂ ਨੂੰ ਤਾਂ ਉੱਤਲੇ ਲੈਵਲ ਦੇ ਜਿਹੜੇ ਆ ਜਾ ਕੇ ਆਪਾਂ ਗੱਲ ਕਰਨੀ। ਔਰ ਜੇ ਗੱਲ ਕਰਾਂ ਜੀ, ਮੈਂ ਸਵਾਲ ਮੇਰਾ ਇਹ ਆ ਕਿ ਗਰਾਊਂਡ ਲੈਵਲ ਦੇ ਵਿੱਚ ਤੁਹਾਡੀ ਕੀ ਜਿਹੜੀ ਹੈ ਯੋਜਨਾ ਰਹੇਗੀ ਜਿਹਦੇ ਤੇ ਤੁਸੀਂ ਨੱਥ ਪਾ ਸਕਦੇ ਹੋ? ਸਾਡੀ ਜਿਹੜੀ ਆ ਤੁਸੀਂ ਡਿਊਟੀ ਲਾ ਰਹੇ ਹੋ, ਅਸੀਂ ਆਪਣੀ ਡਿਊਟੀ ਵੀ ਨਿਭਾਵਾਂਗੇ, ਪਰ ਤੁਸੀਂ ਸਾਡਾ ਗਰਾਊਂਡ ਲੈਵਲ ਦੇ ਵਿੱਚ ਕੀ ਯੋਜਨਾ ਉਹਦੀ ਚੱਲੇਗੀ?
ਡਿਊਟੀ ਹੁੰਦੀ ਹੈ ਮੋਰਲ ਬੇਸ, ਨੈਤਿਕਤਾ ਡਿਊਟੀ।
ਅਸੀਂ ਲੋਕੀ ਜਿਹੜੇ ਆ ਆਪਣੇ ਕਾਨੂੰਨੀ ਡਿਊਟੀ ਨੂੰ ਲੈ ਕੇ ਤਾਂ ਬੜੇ ਉਤਸ਼ਾਹ ਦੇ ਨਾਲ ਆਉਂਦੇ ਹਾਂ ਕਿ ਆਹ ਮੇਰਾ ਕਾਨੂੰਨੀ ਅਧਿਕਾਰ ਹੈ, ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ। ਜਿਹੜੀ ਸਾਡੀ ਮੌਲਿਕ ਡਿਊਟੀ ਹੈ, ਜਿਹੜੀ ਸਾਡੀ ਮੌਲਿਕ ਡਿਊਟੀ ਹੈ, ਉਸ ਚੀਜ਼ ਨੂੰ ਲੈ ਕੇ ਅਸੀਂ ਬਿਲਕੁਲ ਅਵੇਅਰ ਨਹੀਂ ਹੈਗੇ। ਸੰਵਿਧਾਨ ਦੇ ਵਿੱਚ ਇਹ ਲਿਖਿਆ ਨਾ ਕਿ ਜਿਹੜੇ ਸਾਡੇ ਫੰਡਾਮੈਂਟਲ ਰਾਈਟਸ ਹੈ, ਅਸੀਂ ਬਹੁਤ ਅਵੇਅਰ ਹਾਂ ਉਸ ਚੀਜ਼ ਬਾਰੇ ਕਿ ਜੇ ਉਹਦੀ ਵਾਇਲੇਸ਼ਨ ਹੋ ਜਾਂਦੀ ਹੈ, ਆਪਾਂ ਕੋਰਟ ਦੀ ਸ਼ਰਨ ਲੈਂਦੇ ਹਾਂ, ਪਰ ਉਹਦੇ ਵਿੱਚ ਕੁਝ ਫੰਡਾਮੈਂਟਲ ਡਿਊਟੀਜ਼ ਵੀ ਆ। ਹਰ ਸਿਟੀਜ਼ਨ ਵਾਸਤੇ ਇੱਕ ਫੰਡਾਮੈਂਟਲ ਡਿਊਟੀ ਹੈ। ਕੀ ਆਪਾਂ ਲੋਕੀ ਅਵੇਅਰ ਆ ਉਸ ਚੀਜ਼ ਨੂੰ ਲੈ ਕੇ ਕਿ ਆਪਾਂ ਨੂੰ ਫੰਡਾਮੈਂਟਲ ਡਿਊਟੀ ਨੂੰ ਨਿਭਾਉਣਾ ਚਾਹੀਦਾ ਹੈ? ਪੰਜਾਬ ਪੁਲਿਸ ਦਾ ਜਿਹੜਾ ਇਹ ਸੈਮੀਨਾਰ ਹੈ, ਤੁਹਾਨੂੰ ਲੋਕਾਂ ਨੂੰ ਉਸ ਫੰਡਾਮੈਂਟਲ ਡਿਊਟੀ ਪ੍ਰਤੀ ਜਾਗਰੂਕ ਕਰਨਾ ਹੈ ਕਿ ਇਹ ਫੰਡਾਮੈਂਟਲ ਡਿਊਟੀ ਸਾਡੀ ਤਾਂ ਹੈਗੀ ਹੀ ਹੈ, ਸਾਡੀ ਡਿਊਟੀ ਇਹ ਹੈਗੀ ਹੈ ਕਿ ਇਸ ਚੀਜ਼ ਨੂੰ ਖਤਮ ਕਰਨਾ ਹੈ। ਇਹ ਇੱਕ ਆਮ ਨਾਗਰਿਕ ਦੀ ਵੀ ਡਿਊਟੀ ਹੈ ਇਸ ਨਸ਼ੇ ਦੇ ਜੜ੍ਹ ਨੂੰ, ਇਸ ਕੋਹੜ ਨੂੰ ਸਮਾਜ 'ਚ ਖਤਮ ਕਰਨ ਲਈ ਪੰਜਾਬ ਪੁਲਿਸ ਦਾ ਸਹਿਯੋਗ ਕਰਨਾ।
ਆਊਟਰੀਚ ਪ੍ਰੋਗਰਾਮ ਤਹਿਤ ਤੁਸੀਂ ਇੱਕ ਪਬਲਿਕ ਮੀਟਿੰਗ ਕੀਤੀ ਹੈ ਸਰ, ਕਿਸ ਵਿਸ਼ੇ ਤੇ ਕੀਤੀ ਹੈ ਤੇ ਕੀ ਮਹੱਤਵ ਉਹਦਾ?
ਅੱਜ ਥਾਣਾ ਫਿਲੌਰ ਵੱਲੋਂ ਇੱਕ ਮੀਟਿੰਗ ਆਰਗੇਨਾਈਜ਼ ਕੀਤੀ ਗਈ ਹੈਗੀ ਆ, ਜਿਹੜੀ ਕਿ ਸੰਪਰਕ ਮੁਹਿੰਮ ਦੇ ਨਾਲ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲ ਪ੍ਰੀਤ ਸਿੰਘ ਜੀ ਵੱਲੋਂ ਜੋ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਢੀ ਗਈ ਹੈ, ਉਸ ਸੰਬੰਧ ਵਿੱਚ ਕੀਤੀ ਗਈ ਹੈਗੀ ਆ। ਇਸ ਵਿੱਚ ਅਸੀਂ ਕਲਸਟਰ ਵਾਈਜ਼ ਸਬ ਡਿਵੀਜ਼ਨ ਵਿੱਚ ਮੀਟਿੰਗਾਂ ਕਰ ਰਹੇ ਹਾਂ ਵੱਖ-ਵੱਖ ਥਾਣਿਆਂ ਦੇ ਵਿੱਚ, ਜਿਸ ਤਰ੍ਹਾਂ ਕਿ ਸਬ ਡਿਵੀਜ਼ਨ ਵਿੱਚ ਤਿੰਨ ਥਾਣੇ ਪੈਂਦੇ ਨੇ, ਫਿਲੌਰ, ਬਿਲਗਾ ਤੇ ਗੁਰਾਇਆ। ਇਹ ਪਹਿਲਾਂ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਤੇ ਇਸ ਤਰ੍ਹਾਂ ਹੀ ਮੀਟਿੰਗਾਂ ਅੱਗੇ ਤੋਂ ਕੀਤੀਆਂ ਜਾਣਗੀਆਂ। ਇਹਦਾ ਮੇਨ ਮਕਸਦ ਹੈਗਾ ਇਹਨਾਂ ਮੀਟਿੰਗਾਂ ਦਾ ਵੀ ਜਿਹੜੇ ਨਵੇਂ ਪੰਚ ਸਰਪੰਚ ਬਣੇ ਨੇ ਜਾਂ ਮੋਹਤਬਰ ਵਿਅਕਤੀ ਇਹਨਾਂ ਮੀਟਿੰਗਾਂ 'ਚ ਹਿੱਸਾ ਲੈਂਦੇ ਆ, ਵੀ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਹੈਗਾ ਉਹਦੇ ਵਿੱਚ ਜਿਹੜੇ ਤਿੰਨ ਕੈਟਾਗਰੀਜ਼ ਦੇ ਵਿੱਚ ਨਸ਼ਈ ਆਉਂਦੇ ਨੇ, ਕੁਝ ਪੀਂਦੇ ਨੇ, ਕੁਝ ਪੀਂਦੇ ਨੇ ਤੇ ਵੇਚਦੇ ਨੇ ਤੇ ਮੇਨ ਸਮਗਲਰ, ਉਹਨਾਂ ਬਾਰੇ ਸੀਕਰੇਟ ਤੌਰ ਤੇ ਇਨਫੋਰਮੇਸ਼ਨ ਲੈਣੀ ਤੇ ਇਹਨਾਂ ਦੇ ਸੰਯੋਗ ਦੇ ਨਾਲ ਜਿਹੜੇ ਐਡਿਕਟਡ ਨੌਜਵਾਨ ਪੀੜ੍ਹੀ ਹੈਗੀ ਆ ਉਹਨਾਂ ਨੂੰ ਓਟ ਸੈਂਟਰ ਦੇ ਵਿੱਚ ਤੇ ਜਾਂ ਹਸਪੀਟਲ ਦੇ ਵਿੱਚ ਐਡਮਿਟ ਕਰਾਉਣਾ, ਉਹ ਸੰਯੋਗ ਸਾਡਾ ਹੈਲਥ ਦਾ ਤੇ ਸਾਡੇ ਡਿਪਾਰਟਮੈਂਟ ਦਾ ਹੋਵੇਗਾ।
ਸਰ, ਜਿਹੜੇ ਨਸ਼ੇ ਤਸਕਰ ਨੇ, ਜਿੱਦਾਂ ਪਿਛਲੇ ਪਾਲਿਸੀ ਆਈ ਸੀ ਵੀ ਇਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾਣਗੀਆਂ, ਪਰ ਤਕਰੀਬਨ ਦੇਖਿਆ ਜਦੋਂ ਐਸਐਸਪੀ ਸਾਹਿਬ ਸੀਗੇ ਆਪਣੇ ਪਹਿਲਾਂ ਸਵਪਨ ਸ਼ਰਮਾ ਜੀ, ਉਦੋਂ ਉਹਨਾਂ ਨੇ ਰੇਡ ਵੀ ਕੀਤੀ ਸੀ, ਪਰ ਪ੍ਰਾਪਰਟੀ ਅੱਜ ਤੱਕ ਉਹਨਾਂ ਦੀ ਸੀਜ਼ ਨਹੀਂ ਹੋਈ। ਕੀ ਇਹ ਹਵਾ 'ਚ ਹੀ ਰਹਿ ਜਾਂਦਾ ਕੰਮ ਸਰ ਸਾਰਾ?
ਨਹੀਂ, ਬਿਲਕੁਲ ਨਹੀਂ ਜੀ। ਜਿਹੜੇ ਵੀ ਇਹਦੇ ਵਿੱਚ ਮੇਨ ਸਮਗਲਰ ਨੇ, ਜਿਨ੍ਹਾਂ ਤੇ ਮੁਕੱਦਮੇ ਦਰਜ ਹੁੰਦੇ, ਉਹਨਾਂ ਨੂੰ ਸਜ਼ਾ ਹੋ ਜਾਂਦੀ ਹੈ, ਸਮਾਂ ਲੱਗਦਾ, ਕਿਉਂਕਿ ਜਦੋਂ ਕਿਸੇ ਵੀ ਸਮਗਲਰ ਤੇ ਦੋ ਜਾਂ ਤਿੰਨ ਵਾਰ ਉਹਨੂੰ ਉਹਦੀ ਸਜ਼ਾ ਹੋ ਜਾਂਦੀ ਹੈ 10 ਸਾਲ ਦੀ, 5 ਸਾਲ ਦੀ, ਜਿਹੜੀ ਪਿਛਲੇ 6 ਸਾਲਾਂ ਦੇ ਵਿੱਚ ਪ੍ਰਾਪਰਟੀ ਉਹਨੇ ਆਪਣੀ ਬਣਾਈ ਹੁੰਦੀ ਹੈ ਉਹਨੂੰ ਫਰੀਜ਼ ਕੀਤਾ ਜਾਂਦਾ। ਇਹ ਕੰਪੀਟੈਂਟ ਅਥਾਰਟੀ ਹੈ ਦਿੱਲੀ ਵੱਲੋਂ। ਇਹ ਅਸੀਂ ਸਾਡੇ ਜ਼ਿਲ੍ਹੇ ਦੇ ਵਿੱਚ ਕਾਫੀ ਕਰਵਾਈਆਂ ਜਾ ਰਹੀਆਂ ਨੇ। ਸਬ ਡਿਵੀਜ਼ਨ ਵੱਲੋਂ ਵੀ ਇਹ ਸਾਡੇ ਪਿੱਟ ਦੇ ਕੇਸਸ ਤੇ 68F ਦੇ ਕੇਸਸ ਤਿਆਰ ਕੀਤੇ ਜਾ ਰਹੇ ਨੇ।
ਸਰ, ਜੇ ਕੋਈ ਤੁਹਾਨੂੰ ਇਨਫੋਰਮੇਸ਼ਨ ਦਿੰਦਾ, ਉਹਦੀ ਜਾਨ ਮਾਲ ਦੀ ਰਾਖੀ ਪੁਲਿਸ ਕਰ ਸਕਦੀ ਹੈ?
ਬਿਲਕੁਲ ਜੀ, ਉਹਦੀ ਜਾਨ ਮਾਲ ਦੀ ਰਾਖੀ ਵੀ ਕਰਨੀ ਤੇ ਜਿਹੜਾ ਉਹ ਸਾਨੂੰ ਇਨਫੋਰਮੇਸ਼ਨ ਦਿੰਦਾ ਉਹਨੂੰ ਹੀ ਸੀਕਰੇਟ ਰੱਖਦੇ ਹਾਂ ਜੀ।